Max twenty four Punjab news channel ਦੇਖਦੇ ਦਰਸ਼ਕਾਂ ਨੂੰ ਫਿਰ ਫਿਰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸ਼੍ਰੀ ਅਯੋਧਿਆ ਧਾਮ ਵਿਖੇ ਸ਼੍ਰੀ ਰਾਮ ਮੰਦਿਰ ਵਿੱਚ ਸ਼੍ਰੀ ਰਾਮ ਜੀ ਦੀ ਮੂਰਤੀ ਸਥਾਪਨਾ ਦੇ ਇੱਕ ਸਾਲ ਪੂਰੇ ਹੋਣ ਤੇ ਗੁਰਦਾਸਪੁਰ ਵਿੱਚ ਗਿਆਰਾਂ ਜਨਵਰੀ ਨੂੰ ਵਿਸ਼ਾਲ ਸ਼ੋਭਾ ਯਾਤਰਾ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਸਜਾਈ ਜਾ ਰਹੀ ਹੈ। ਸ਼੍ਰੀ ਸਨਾਤਨ ਜਾਗਰਣ ਮੰਚ ਦੇ ਪ੍ਰਧਾਨ ਪਵਨ ਕੁਮਾਰ ਨੇ ਦੱਸਿਆ ਕਿ ਬਾਈ ਜਨਵਰੀ ਨੂੰ ਸ਼੍ਰੀ ਅਯੋਧਿਆ ਧਾਮ ਵਿਖੇ ਸ਼੍ਰੀ ਰਾਮ ਦੇ ਵਿਰਾਜਮਾਨ ਹੋਣ ਤੇ ਮਹਾਉਤਸਵ ਮਨਾਇਆ ਗਿਆ ਸੀ ਅਤੇ ਪੂਰੇ ਦੇਸ਼ ਵਿੱਚ ਇਸ ਦੀ ਖੁਸ਼ੀ ਪ੍ਰਗਟਾਈ ਗਈ ਸੀ। ਉਸ ਮੌਕੇ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਵੀ ਗੁਰਦਾਸਪੁਰ ਵਿਖੇ ਵਿਸ਼ਾਲ ਸ਼ੋਭਾ ਯਾਤਰਾ ਵਿੱਚ ਹਜ਼ਾਰਾਂ ਲੋਕਾਂ ਨੇ ਸ਼ਿਰਕਤ ਕੀਤੀ ਸੀ। ਇਸ ਵਾਰ ਵੀ ਸਨਾਤਨੀ ਕੈਲੰਡਰ ਦੇ ਹਿਸਾਬ ਨਾਲ ਇਹ ਦਿਨ ਗਿਆਰਾਂ ਜਨਵਰੀ ਨੂੰ ਆ ਰਿਹਾ ਹੈ ਅਤੇ ਅਯੋਧਿਆ ਵਿਖੇ ਵੀ ਗਿਆਰਾਂ ਜਨਵਰੀ ਨੂੰ ਹੀ ਮੂਰਤੀ ਸਥਾਪਨਾ ਦੀ ਸਾਲਗਿਰਾ ਮਨਾਈ ਜਾਵੇਗੀ। ਇਸ ਲਈ ਸਨਾਤਨੀ ਜਾਗਰਣ ਮੰਚ ਨੇ ਵੀ ਗਿਆਰਾਂ ਜਨਵਰੀ ਨੂੰ ਵਿਸ਼ਾਲ ਭਗਵਾ ਸ਼ੋਭਾ ਯਾਤਰਾ ਸਜਾਉਣ ਦਾ ਪ੍ਰੋਗਰਾਮ ਉਲੀਕਿਆ ਹੈ ਅਤੇ ਇਸ ਬਾਰੇ ਵਿਚਾਰ ਵਟਾਂਦਰਾ ਕਰਨ ਲਈ ਗੁਰਦਾਸਪੁਰ ਦੇ ਮਾਈ ਦਾ ਤਲਾਬ ਮੰਦਿਰ ਵਿਖੇ ਅੱਜ ਵੱਖ-ਵੱਖ ਧਾਰਮਿਕ ਸੰਗਠਨਾਂ ਦੀ ਇੱਕ ਵਿਸ਼ੇਸ਼ ਬੈਠਕ ਆਯੋਜਿਤ ਕੀਤੀ ਗਈ ਹੈ। ਸਾਰੀਆਂ ਹੀ ਸੰਸਥਾਵਾਂ ਦੇ ਪਹੁੰਚੇ ਹੋਏ ਆਗੂਆਂ ਨੇ ਸ਼੍ਰੀ ਸਨਾਤਨ ਜਾਗਰਣ ਮੰਚ ਨੂੰ ਵਿਸ਼ਵਾਸ ਦਿਵਾਇਆ ਕਿ ਸ਼ੋਭਾ ਯਾਤਰਾ ਵਿੱਚ ਉਹਨਾਂ ਵੱਲੋਂ ਪੂਰਨ ਸਹਿਯੋਗ ਦਿੱਤਾ ਜਾਵੇਗਾ। ਪ੍ਰਧਾਨ ਪਵਨ ਕੁਮਾਰ ਨੇ ਦੱਸਿਆ ਹੈ ਕਿ ਸ਼ਹਿਰ ਦੀਆਂ ਵੱਖ-ਵੱਖ ਧਾਰਮਿਕ ਅਤੇ ਸਮਾਜ ਸਮਾਜਿਕ ਜਥੇਬੰਦੀਆਂ ਦੇ ਆਲੇ ਦੁਆਲੇ ਤੇ ਗਰਮਾਈ ਨੇ ਇਲਾਕੇ ਦੇ ਲੋਕਾਂ ਦੇ ਸਹਿਯੋਗ ਨਾਲ ਇਸ ਵਾਰ ਵੀ ਸ਼ੋਭਾ ਯਾਤਰਾ ਬੇਹੱਦ ਵਿਸ਼ਾਲ ਅਤੇ ਵੱਖਰੀ ਤਰ੍ਹਾਂ ਦੀ ਹੋਵੇਗੀ। ਸ਼੍ਰੀ ਦੁਰਗਿਆਣਾ ਤੀਰਥ ਅੰਮ੍ਰਿਤਸਰ ਤੋਂ ਆ ਰਹੇ ਹਨੂੰਮਾਨ ਅਤੇ ਵਾਨਰ ਸੈਨਾ ਦੇ ਨਾਲ ਨਾਲ ਬੁਲਟ ਮੋਟਰਸਾਈਕਲ ਚਲਾਉਣ ਵਾਲੀਆਂ ਭੈਣਾਂ ਵੀ ਸ਼ੋਭਾ ਯਾਤਰਾ ਦਾ ਮੁੱਖ ਆਕਰਸ਼ਿਤ ਹੋਣਗੀਆਂ। ਉੱਥੇ ਹੀ ਸ਼ਿਵ ਭੂਮੀ ਸੰਸਥਾ ਦੇ ਮੁਖੀ ਸੁਮਿਤ ਮਹਾਜਨ ਕਾਲੀ ਨੇ ਕਿਹਾ ਕਿ ਸ਼ਹਿਰ ਦੇ ਤਮਾਮ ਸਮਾਜਿਕ ਅਤੇ ਧਾਰਮਿਕ ਜਥੇਬੰਦੀਆਂ ਸ਼੍ਰੀ ਸਨਾਤਨ ਜਾਗਰਣ ਮੰਚ ਦੇ ਇਸ ਉਲੀਕੇ ਦੀ ਸ਼ਲਾਘਾ ਕਰਦੀਆਂ ਹਨ ਅਤੇ ਮੰਚ ਨੂੰ ਸ਼ੋਭਾ ਯਾਤਰਾ ਵਿੱਚ ਹਰ ਤਰ੍ਹਾਂ ਦਾ ਸਹਿਯੋਗ ਦਿੱਤਾ ਜਾਵੇਗਾ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਗੁਰਦਾਸਪੁਰ ਤੋਂ ਹਰਪਾਲ ਸਿੰਘ ਦਿਓਲ ਦੀ ਵਿਸ਼ੇਸ਼ ਰਿਪੋਰਟ।
ਜੈ ਸ਼੍ਰੀ ਰਾਮ। ਦੇਖੋ ਜੀ, ਜਿਸ ਤਰ੍ਹਾਂ ਕਿ ਅੱਜ ਦੀ ਮੀਟਿੰਗ ਹੋਈ ਆ ਔਰ ਸਾਰੇ ਸ਼ਹਿਰ ਵਾਸੀਆਂ ਨੂੰ ਅਸੀਂ ਲਗਭਗ ਇੱਕ ਮਹੀਨਾ ਹੋ ਗਿਆ ਸ਼ੋਭਾ ਯਾਤਰਾ ਦੀ ਤਿਆਰੀ ਦੇ ਵਿੱਚ ਲੱਗੇ ਹੋਏ ਆ। ਜਿਹੜੀ ਪਿਛਲੇ ਸਾਲ ਆਪਾਂ ਬਾਈ ਜਨਵਰੀ ਨੂੰ ਸ਼ੋਭਾ ਯਾਤਰਾ ਕੱਢੀ ਸੀਗੀ, ਉਹ ਸਨਾਤਨੀ ਕੈਲੰਡਰ ਦੇ ਮੁਤਾਬਕ ਹੈ। ਇਸ ਵਾਰੀ ਜਿਹੜੀ ਸ਼ੋਭਾ ਯਾਤਰਾ ਉਹ ਗਿਆਰਾਂ ਜਨਵਰੀ ਨੂੰ ਆ ਤੇ ਅਯੋਧਿਆ ਦੇ ਵਿੱਚ ਵੀ ਗਿਆਰਾਂ ਜਨਵਰੀ ਨੂੰ ਹੀ ਮਨਾਈ ਜਾ ਰਹੀ ਆ। ਔਰ ਮੈਂ ਆਪਣੇ ਸ਼ਹਿਰ ਨਿਵਾਸੀਆਂ ਔਰ ਲਾਗੇ ਦੇ ਜਿੰਨੇ ਵੀ ਪਿੰਡ ਨੇ, ਸਭ ਦੇ ਅੱਗੇ ਅਪੀਲ ਕਰਨਾ ਵਾ, ਜਿਸ ਤਰ੍ਹਾਂ ਕਿ ਸਾਡੇ ਸੂਰੀ ਸਾਹਿਬ ਨੇ ਵੀ ਕਿਹਾ ਵੀ ਪਿਛਲੀ ਵਾਰੀ ਦੀ ਰਿਪੋਰਟ ਸੀ ਵੀ ਯਾ- ਯਾਤਰਾ ਦੀ ਸੰਖਿਆ ਜਿਹੜੀ ਵੀਹ ਤੋਂ ਪੱਚੀ ਹਜ਼ਾਰ ਸੀਗੀ। ਮੈਂ ਇਹ ਲੋਕਾਂ ਦੇ ਅੱਗੇ ਅਪੀਲ ਕਰਨਾ ਵਾ ਵੀ ਇਸ ਵਾਰੀ ਜਿਹੜੀ ਸੰਖਿਆ ਉਹ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ। ਦੂਸਰਾ, ਸਾਡੇ ਸ੍ਰੀ ਸਨਾਤਨ ਜਾਗਰਣ ਮੰਚ ਨੇ ਇਹ ਯਾਤਰਾ ਪਿਛਲੀ ਵਾਰੀ ਵੀ ਰੱਖੀ ਸੀਗੀ ਔਰ ਇਸ ਵਾਰ ਵੀ ਇਹ ਸ਼ੋਭਾ ਯਾਤਰਾ ਰੱਖੀ ਆ, ਬਟ ਜਿਹੜੀ ਸ਼ੋਭਾ ਯਾਤਰਾ ਵਾ ਉਹ ਲੋਕਾਂ ਦੇ ਸਹਿਯੋਗ ਨਾਲ ਹੀ, ਸ਼ਹਿਰ ਦੀਆਂ ਸਮੂਹ ਧਾਰਮਿਕ ਸਮਾਜਿਕ ਜਥੇਬੰਦੀਆਂ ਦੇ ਸਹਿਯੋਗ ਨਾਲ ਹੀ ਪਿਛਲੇ ਸਾਲ ਵੀ ਸੰਪੂਰਨ ਹੋਈ ਸੀ ਤੇ ਇਸ ਵਾਰ ਵੀ ਮੈਂ ਆਪ- ਤੁਹਾਡੇ ਮਾਧਿਅਮ ਰਾਹੀਂ ਸਮੂਹ ਸ਼ਹਿਰ ਵਾਸੀਆਂ ਨੂੰ, ਧਾਰਮਿਕ, ਸਮਾਜਿਕ ਤੇ ਰਾਜਨੀਤਿਕ ਜਥੇ ਜਥੇਬੰਦੀਆਂ ਨੂੰ ਇਹ ਅਪੀਲ ਕਰਨਾ ਵੀ ਇਸ ਸ਼ੋਭਾ ਯਾਤਰਾ ਨੂੰ ਸਫਲ ਬਣਾਇਆ ਜਾਵੇ। ਦੇਖੋ, ਜਿੰਨੇ ਵੀ ਸਾਡੇ ਲਾਗੇ ਦੇ ਸੰਤ ਸਮਾਜ ਨੇ, ਅਸੀਂ ਸਭ ਨੂੰ ਕਿਹਾ ਵਾ, ਬਾਕੀ ਜਿਹੜੇ ਵੀ ਆਉਣਗੇ ਉਹਨਾਂ ਦਾ ਬਹੁਤ ਬਹੁਤ ਸਵਾਗਤ ਆ। ਔਰ ਦੁਰਗਿਆਣਾ ਮੰਦਿਰ ਤੋਂ ਪਿਛਲੇ ਸਾਲ ਵੀ ਵੀਰ ਬਜਰੰਗ ਬਲੀ ਜੀ ਆਏ ਸੀਗੇ ਔਰ ਇਸ ਵਾਰੀ ਵੀ ਉਹ ਆ ਰਹੇ ਨੇ। ਔਰ ਮੈਂ ਪਿਛਲੇ ਸਾਲ ਵੀ ਇੱਕ ਲੜਕੀਆਂ ਨੇ ਬੁਲਟ ਦੇ ਬਹੁਤ ਵਧੀਆ ਆਕਰਸ਼ਣ ਸੀਗਾ ਔਰ ਮੈਂ ਇਸ ਵਾਰੀ ਤੁਹਾਡੇ ਮਾਧਿਅਮ ਨਾਲ ਫੇਰ ਇਹ ਕਹਿਣਾ ਚਾਹਾਂਗਾ ਵੀ ਜਿਨ੍ਹਾਂ ਦੇ ਵੀ ਬੇ- ਬੇਟੀਆਂ, ਬਹੂ ਕੋਈ ਵੀ ਬੁਲਟ ਚਲਾ ਲੈਂਦੀਆਂ, ਉਹ ਸਾਡੇ ਨਾਲ ਸੰਪਰਕ ਕਰਨ ਤਾਂ ਕਿ ਉਹ ਯਾਤਰਾ ਦੀ ਇੱਕ ਜਿਹੜੀ ਆ ਨਾ ਸ਼ੋਭਾ ਯਾਤ ਸ਼ੋਭਾ ਨੂੰ ਹੋਰ ਵਧਾਵੇ। ਉਹ ਸਾਥ ਸਾਨੂੰ ਸ਼ੁਰੂ ਤੋਂ ਹੀ ਮਿਲਿਆ ਵਾ ਤੇ ਅਸੀਂ ਅੱਜ ਤਿੰਨ ਸਾਲ ਚਾਰ ਹੋ ਗਏ ਨੇ ਆਪਣੀ ਸੰਸਥਾਵਾਂ ਨੂੰ ਲੈ ਕੇ ਤੁਰੇ ਦੇ ਆ, ਕਿਉਂਕਿ ਜੇ ਸਾਥ ਨਾ ਹੁੰਦਾ ਤੇ ਅਸੀਂ ਛੇ ਮਹੀਨੇ ਵੀ ਨਹੀਂ ਸੀ ਚੱਲ ਸਕਦੇ। ਔਰ ਬਹੁਤ ਹੀ ਜ਼ਿਆਦਾ ਸਾਥ ਮਿਲਿਆ ਵਾ ਔਰ ਸਾਥ ਮਿਲਣ ਦੀ ਕਰਕੇ ਹੀ ਅਸੀਂ ਅੱਜ ਚੱਲਣ ਦੇ ਦੇ ਹਾਂ। ਔਰ ਇਹ ਤੁਹਾਡੇ ਮਾਧਿਅਮ ਰਾਹੀਂ ਇਹ ਅਪੀਲ ਆ ਵੀ ਸਾਨੂੰ ਜਿਹੜਾ ਉਹ ਸਾਥ ਆ ਸਾਡਾ ਸਦਾ ਬਣਿਆ ਰਵੇ, ਅਸੀਂ ਇਸੇ ਤਰ੍ਹਾਂ ਹੀ ਪ੍ਰੋਗਰਾਮ ਕਰਦੇ ਰਹੀਏ, ਲੋਕਾਂ ਦਾ ਸਹਿਯੋਗ ਸਾਨੂੰ ਮਿਲਦਾ ਰਵੇ। ਜੈ ਸ਼੍ਰੀ ਰਾਮ।
ਪਹਿਲਾਂ ਤਾਂ ਸਭ ਨੂੰ ਅ, ਜੈ ਸ਼੍ਰੀ ਰਾਮ, ਸਭ ਨੂੰ ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਪਿਛਲੇ ਵਰਸ਼ ਵੀ ਅਸੀਂ ਬੜਾ ਵੱਡਾ ਮਹਾਜੱਗ ਸ਼੍ਰੀ ਰਾਮ ਜੀ ਦੇ ਜਨਮ ਉਤਸਵ ਤੇ, ਜਿਹੜਾ ਕਿ ਅਸੀਂ ਅਯੋਧਿਆ ਦੇ ਜੋ ਪ੍ਰੋਗਰਾਮ ਦੇ ਅਨੁਸਾਰ ਇੱਥੇ ਇੱਕ ਸ਼ੋਭਾ ਯਾਤਰਾ ਕੱਢੀ ਸੀ, ਇਸ ਵਾਰੀ ਵੀ ਅਸੀਂ ਗੁਰਦਾਸਪੁਰ 'ਚ ਇੱਕ ਭਵਯ ਸ਼ੋਭਾ ਯਾਤਰਾ ਸ਼੍ਰੀ ਸਨਾਤਨ ਜਾਗਰਣ ਮੰਚ ਦੇ ਅਗਵਾਈ ਦੇ ਹੇਠ ਕਰ ਰਹੇ ਹਾਂ ਔਰ ਸਾਰੀਆਂ ਸਮਾਜਿਕ ਸੰਗਠਨ ਜਿਹੜੇ ਆਪਣੀ ਪੂਰੀ ਜ਼ਿੰਮੇਵਾਰੀ ਨਿਭਾਉਣਗੇ ਔਰ ਇੱਕ ਬੜਾ ਵੱਡਾ ਮਹਾਜੱਗ ਜਿਹੜਾ ਧਾਰਮਿਕ ਮਹਾਜੱਗ ਰਚਿਆ ਜਾਏਗਾ, ਜਿਹਦੇ ਵਿੱਚ ਸ਼ਿਵ ਭੂਮੀ ਸੇਵਾ ਸਮਿਤੀ ਔਰ ਵੀ ਜਿਹੜੇ ਧਾਰਮਿਕ ਸੰਗਠਨ ਆ ਪੂਰਾ ਸਹਿਯੋਗ ਕਰਨਗੇ।
ਜਿਸ ਤਰ੍ਹਾਂ ਕਿ ਸਾਰਿਆਂ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ ਕਿ ਗਿਆਰਾਂ ਜਨਵਰੀ ਨੂੰ ਜਿਹੜਾ ਹੈ ਇੱਕ ਭਵਯ ਸ਼ੋਭਾ ਯਾਤਰਾ ਜਿਹੜੀ ਹੈ ਗੁਰਦਾਸਪੁਰ ਵਿੱਚ ਵੀ ਕੱਢੀ ਜਾ ਰਹੀ ਹੈ। ਸੋ ਮੈਂ ਜਿੰਨੀਆਂ ਵੀ ਇੱਥੇ ਸ਼ਹਿਰ ਦੀਆਂ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਦੇ ਪ੍ਰਤੀਨਿਧੀ ਪਹੁੰਚੇ ਨੇ ਜਾਂ ਆਮ ਜਨਤਾ ਦੇ ਵਿੱਚੋਂ ਪ੍ਰਮੁੱਖ ਸ਼ਹਿਰੀ ਪਹੁੰਚੇ ਨੇ, ਉਹਨਾਂ ਦਾ ਇੱਥੇ ਆਉਣ ਤੇ ਸ੍ਰੀ ਸਨਾਤਨ ਜਾਗਰਣ ਮੰਚ ਗੁਰਦਾਸਪੁਰ ਵੱਲੋਂ ਹਾਰਦਿਕ ਧੰਨਵਾਦ ਕਰਦਾ ਹਾਂ ਔਰ ਉਮੀਦ ਕਰਦਾ ਹਾਂ ਕਿ ਇਸ ਸ਼ੋਭਾ ਯਾਤਰਾ ਨੂੰ ਸਫਲ।
ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਇਹੋ ਉਮੀਦ ਕਰਨੇ ਆ, ਅਪੀਲ ਵੀ ਕਰਦੇ ਆ ਕਿ ਸਾਰੇ ਜਿਹੜੇ ਆ ਘਰੋਂ ਨਿਕਲ ਕੇ ਇਸ ਜੈ ਘੋਸ਼ ਦਾ ਹਿੱਸਾ ਬਣਨ। ਜੈ ਸ਼੍ਰੀ ਰਾਮ ਜੀ।